ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਅਤੇ ਸਰਕਾਰ ਨੂੰ ਸਾਡੀ ਸਤਿ ਸ੍ਰੀ ਅਕਾਲ। ਸਰਕਾਰ ਜੀ, ਆ ਸਾਢੇ ਤਿੰਨ ਸਾਲ ਹੋ ਗਏ ਤੁਹਾਡੀ ਸਰਕਾਰ ਬਣੀ ਨੂੰ ਝਾੜੂ ਪਾਰਟੀ ਦੀ। ਆ ਜਿਹੜੀ ਸੜਕ ਤੇ ਅਸੀਂ ਖੜੇ ਆ, ਇਹ ਘਨੌਲੀ ਪਿੰਡ ਹਲਕਾ ਰੋਪੜ ਦੀ ਸੜਕ ਆ, ਜਿਹੜੀ ਘਨੌਲੀ ਤੋਂ ਥਲੀ ਹੋ ਕੇ ਸਿੰਘਪੁਰੇ ਨੂੰ ਜਾਂਦੀ ਆ। ਇਹਦਾ ਇੰਨਾ ਮਾੜਾ ਹਾਲ ਆ ਬਈ, ਇਹਦਾ ਇੰਨਾ ਬੁਰਾ ਹਾਲ ਆ ਸੜਕ ਦਾ ਵੀ ਇੱਥੋਂ ਲੰਘਣਾ ਲੋਕਾਂ ਨੂੰ ਔਖਾ ਹੋਇਆ ਪਿਆ। ਮੈਨੂੰ ਸ਼ਰਮ ਆਉਂਦੀ ਹੈ ਗੱਲ ਕਹਿੰਦੇ ਕਿ ਸੜਕ ਦੇ ਉੱਤੇ ਸਾਡੇ ਜਿਹੜੇ ਹਲਕੇ ਦੇ ਐਮ ਐਲ ਏ ਆ ਚੱਡਾ ਜੀ, ਉਹ ਦੋ ਮਹੀਨੇ ਪਹਿਲਾਂ ਉਦਘਾਟਨ ਕਰਕੇ ਗਏ ਦਾ। ਨਾਲ ਇਹ ਵੀ ਆਪਣੇ ਭਾਸ਼ਣ 'ਚ ਕਹਿ ਗਏ, ਕਹਿੰਦੇ ਵਿਰੋਧੀ ਪਾਰਟੀ ਇੱਕ ਦੋ ਦਿਨ ਜਿਹੜੀਆਂ ਵੀਡੀਓ ਬਣਾਉਣੀਆਂ ਬਣਾ ਕੇ ਪਾ ਲੈਣ ਤੇ ਦੋ ਦਿਨ ਬਾਅਦ ਇੱਥੇ ਉਹ ਵੀ ਢੋਲੇ ਤੇ ਲਿਆਉਂਦੇ ਗਾਉਂਦੇ ਜਾਉਂਗੇ। ਐਮ ਐਲ ਏ ਸਾਹਿਬ, ਤੁਹਾਡਾ ਤਾਂ ਉਹ ਕੰਮ ਆ, ਮੈਨੂੰ ਗਾਣਾ ਵੀ ਯਾਦ ਆ ਗਿਆ, ਪੁਰਾਣੇ ਸਮੇਂ 'ਚ ਬੜਾ ਗਾਣਾ ਚੱਲਦਾ ਸੀ, ਲੱਡੂ ਖਾ ਕੇ ਤੁਰਦੀ ਬਣੀ ਜੱਟ ਇਹਨਾਂ ਕੰਮਾਂ ਤੁਸੀਂ ਡਰਦਾ। ਆਹ ਤੁਹਾਡੇ ਲਈ ਤੁਸੀਂ ਤਾਂ ਲੱਡੂ ਖਾ ਕੇ ਲੰਘ ਗਏ, ਸਾਡੇ ਜਿਹੜੇ ਲੋਕ ਆ ਉਹ ਫੇਰ ਅੱਜ ਇਹ ਟੁੱਟੀ ਸੜਕ ਤੇ ਜਾ ਰਹੇ ਆ। ਹੁਣ ਉਹ ਤੁਹਾਡਾ ਵਾਅਦਾ ਜਿਹੜਾ ਤੁਸੀਂ ਸਾਡੇ ਤੇ ਕਿਹਾ ਤਾਂ ਵੀ ਦੋ ਵੀਡੀਓ ਦੋ ਦਿਨ ਬਣਾ ਲਓ, ਅਸੀਂ ਤਾਂ ਹੁਣ ਦੋ ਮਹੀਨੇ ਬਾਅਦ ਵੀਡੀਓ ਬਣਾਉਣ ਲੱਗੇ ਆ। ਇਸ ਕਰਕੇ ਮੇਰੀ ਤਾਂ ਸਰਕਾਰ ਨੂੰ ਬੇਨਤੀ ਆ ਬਈ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਅਸੀਂ ਮਨਾ ਰਹੇ ਹਾਂ। ਸਰਕਾਰ ਬੜੇ ਬੜੇ ਦਾਅਵੇ ਕਰਦੀ ਆ ਕਿ ਰੋਪੜ ਜ਼ਿਲ੍ਹੇ ਨੂੰ ਸੌ ਕਰੋੜ ਰੁਪਈਆ ਆ ਗਿਆ, ਸਾਨੂੰ ਤਾਂ ਸੌ ਰੁਪਈਆ ਨਹੀਂ ਆਇਆ ਸੜਕ ਤੇ। ਲੋਕ ਤਾਂ ਆਪ ਬੁਰਾ ਹਾਲ ਆ। ਜਿਹੜੀ ਸੜਕ ਤੇ ਦੋ ਮਿੰਟ 'ਚ ਘਨੌਲੀ ਤੋਂ ਸਿੰਘਪੁਰੇ ਪਹੁੰਚ ਜਾਂਦੇ, ਪੰਦਰਾਂ ਮਿੰਟ ਲੱਗਦੇ ਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਬਈ ਸਾਡੀ ਫਰਿਆਦ ਸੁਣੋ। ਐਮ ਐਲ ਏ ਸਾਹਿਬ, ਤੁਸੀਂ ਵੀ ਆਪਣਾ ਜਿਹੜਾ ਵਾਅਦਾ, ਜਿਹੜੇ ਲੱਡੂ ਖਾ ਕੇ ਲੰਘਦੇ ਬਣੇ ਆ, ਉਹ ਲੱਡੂਆਂ ਦਾ ਮੁੱਲ ਤਾਂ ਮੋੜ ਦਿਓ ਲੋਕਾਂ ਦਾ, ਜਿਨ੍ਹਾਂ ਨੇ ਵਿਚਾਰਿਆਂ ਨੇ ਲੱਡੂ ਲਏ ਹੋਣੇ, ਕਿਸੇ ਨੇ ਪੰਜ ਸੌ ਦੇ ਲਿਆਏ ਹੋਣੇ, ਪਤਾ ਨਹੀਂ ਹਜ਼ਾਰ ਦੇ ਲਿਆਏ ਹੋਣੇ, ਉਹਨਾਂ ਦਾ ਉਹ ਪੰਜ ਸੌ ਵੀ ਹਜ਼ਾਰ ਵੀ ਚਲੇ ਗਏ, ਪਰ ਥੋੜੀ ਸੜਕ ਨਹੀਂ ਬਣੀ। ਇਸ ਕਰਕੇ ਮੈਂ ਫੇਰ ਸਰਕਾਰ ਨੂੰ ਬੇਨਤੀ ਕਰਦਾ ਵੀ ਸੜਕ ਦਾ ਕੰਮ ਜ਼ਰੂ- ਜਲਦੀ ਜਲਦੀ ਸ਼ੁਰੂ ਕਰਾਇਆ ਜਾ ਸਕੇ ਤਾਂ ਕਿ ਸਾਡੇ ਲੋਕ ਆਸਾਨੀ ਨਾਲ ਸੜਕ ਤੇ ਜਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਨੀ ਗੱਲ ਆ। ਆ ਦਿਖਾ ਦਿਓ। ਬੰਦ ਕਰ ਦਿਓ।